ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਅੱਜ ਬਈ ਚੱਲੇ ਤੇ ਆਪਾਂ ਨੈਣਾ ਦੇਵੀ ਯਾਤਰਾ ਨੂੰ। ਆਹ ਦੇਖੋ ਬਈ, ਰੋਪੜ ਚ ਨੂੰ ਚੱਲੇ ਆਪਾਂ। ਪੁਰਾਣੇ ਅੱਡੇ ਆ ਗਏ, ਪੁਰਾਣੇ ਅੱਡੇ ਆ ਗਏ। ਦੰਦ ਕੱਢਦਾ ਹੁਣ ਤਾਂ ਬਈ, ਹੁਣ ਦੂਏ ਪਾਸੇ। ਹਾਂਜੀ ਬਈ, ਘਨੌਲੀ ਵਾਲੀ ਨਹਿਰ ਕੋ ਆ ਗਏ ਆਪਾਂ। ਆ ਮਾਤਾ ਦੇ ਯਾਤਰੀ ਜਾਂਦੇ ਆ, ਉੱਪਰ ਪੁਲ ਆ ਬਈ। ਆ ਦੇਖੋ, ਮਾਤਾ ਦੇ ਭਗਤ ਬੈਠੇ ਆ। ਬੜੂਆ ਚੁੰਨੀ ਕੀ ਲਿਆ ਆਇਆ? ਅੱਛਾ ਬਈ, ਮੈਂ ਲੈਣੇ ਆ। ਓ ਭਾਈ, ਝੰਡੇ ਵੀ ਲੱਗੇ ਬਈ, ਝੰਡੀਆਂ। ਸਾਰੇ ਬੰਦੇ ਬੈਠੇ ਲਾਈਨ ਸਿਰ, ਸਾਰੇ ਬੰਦੇ ਬੈਠੇ ਆ। ਆਇਓ ਮੈਂ ਦਿਖਾਈਏ। ਇਹ ਵੀ ਇੱਕ ਡੈਮ ਹੈ, ਛੋਟਾ ਡੈਮ ਹੈ ਇਹ ਬਈ, ਹੈ ਨਾ ਲਵਲੀ ਵੀਰੇ? ਛਲਾਂਗ ਨਾ ਮਾਰੀਂ, ਪਾਣੀ ਖਾਰਾ ਹੋ ਜਾਣਾ, ਹਨਾ ਬੜੂ? ਦੇਖ ਲਓ ਬਾਈ, ਪੂਰਾ ਵੀ ਡੈਮ ਤੇਰਾ ਬਣਾਇਆ। ਅੱਧਾ ਤਾਂ ਪਾਣੀ ਉੱਧਰ ਨੂੰ ਜਾਂਦਾ, ਉਧਰ ਅੱਧਰ ਨੂੰ ਆਉਣਾ ਬਾਈ। ਬਾਕੀ ਇੱਕ ਹੋਰ ਦਿਖਾਣੇ ਤੁਹਾਨੂੰ ਗਾਹਾਂ ਜਾ ਕੇ, ਉਹ ਵੀ ਬਹੁਤ ਵਧੀਆ। ਉਰੇ ਦੋ ਟਰੱਕ ਖੜਾ, ਇੱਧਰ ਲੰਗਰ ਲੱਗਿਆ ਪਿਆ ਸਾਈਡ 'ਤੇ। ਲੈ ਬਾਈ, ਲੱਗ ਗਏ ਤੇ ਆਰਾਮ ਕਰਨ। ਇਹ ਹੈ ਵਧੀਆ ਚੀਜ਼ ਹੈ ਨਾ ਇਹ। ਓ ਬਾਈ।
ਹਾਂਜੀ ਭਾਈ।
ਆ ਦੇਖ ਲਓ ਬਾਈ, ਆਪਾਂ ਬਲੌਗ ਆਹੀ ਬਲੌਗ ਵਿੱਚ ਪਾਉਣਾ ਆਪਾਂ ਨੇ। ਇੱਕ ਸਾਈਡ ਪਰ ਨਹਿਰ ਹੈ, ਇੱਕ ਵਿੱਚ ਗੱਭੇ ਨਹਿਰ ਹੈ। ਦੇਖ ਲਓ ਕਿੰਨਾ ਪਾਣੀ ਹੈ। ਇੱਧਰ ਆ ਪਰਲੀ ਸਾਈਡ ਤੇ ਉੱਧਰ ਹੀ ਆ ਲੱਗੇ ਆ। ਹਾਂ, ਟ੍ਰੇਨ ਵੀ ਆ ਲੱਗੀ ਬਈ। ਸਾਈਡ ਪਰ ਰੇਲਵੇ ਪਟਰੀ ਹੈ, ਉਹ ਪਰਲੀ ਸਾਈਡ ਫੇਰ ਪੁਲ ਹੈ, ਉਹ ਤੋਂ ਗਾਂਹ ਇੱਕ ਹੋਰ ਪੁਲ ਹੈ, ਪੰਜ ਪੁਲ ਆ। ਅੱਧੀ ਸਾਈਡ ਆ ਵੀ ਆ। ਨਜ਼ਾਰੇ ਵਾਲਾ ਬਾਈ, ਆ ਦੇਖ ਲਓ। ਤੁਹਾਨੂੰ ਪਾਣੀ ਦਾ ਹੀ ਪਤਾ ਲੱਗਦਾ ਹੋਣਾ। ਉਰੇ ਫਾਟਕ ਵੀ ਲੱਗੇ ਹੁੰਦੇ ਆ ਰੇਲਵੇ ਕਰਕੇ। ਬਹੁਤ ਵਧੀਆ ਵਧੀਆ ਚੀਜ਼ਾਂ ਬਈ, ਜੋ ਕਿ ਆਪਾਂ ਨੇ ਗਾਹਾਂ ਜਾ ਕੇ ਦਿਖਾਣੀ ਹੈ। ਗਾਹਾਂ ਸੜਕ ਵੀ ਆ ਜਾਂਦੀ ਇੱਧਰ। ਉਹ ਪਰਲੀ ਸਾਈਡ ਠੀਕ ਆ ਬਈ, ਹੁਣ ਆਪਾਂ ਕੀਰਤਪੁਰ ਸਾਹਿਬ, ਮੀਂਹ ਵੀ ਪੈ ਚੁੱਕਿਆ ਤਾ ਤੇ ਬਾਕੀ ਪਹੁੰਚ ਗਏ ਇੱਧਰ ਫਾਟਕਾਂ ਵਾਲੀ ਸਾਈਡ, ਕੀਰਤਪੁਰ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨ ਕਰਾਣੇ ਤੁਹਾਨੂੰ। ਹਾਂਜੀ ਬਈ, ਕੀਰਤਪੁਰ ਸਾਹਿਬ ਵਿੱਚ ਐਂਟਰੀ ਕਰ ਲਈ ਆਪਾਂ ਨੇ। ਰਹਿ ਗਿਆ 1 ਕਿਲੋਮੀਟਰ ਆਪਾਂ ਨੂੰ। ਹਾਂਜੀ, ਗੁਰਦੁਆਰਾ ਪਤਾਲੀਪੁਰੀ ਸਾਹਿਬ ਦੇ ਵਿੱਚ ਆ ਚੁੱਕੇ ਆਪਾਂ। ਅੰਦਰ ਅੱਜ ਰਾਤ ਉਰੀ ਕੱਟਣੀ ਆਪਾਂ ਨੇ। ਸਾਰੀ ਅੰਦਰ ਜਾ ਕੇ ਫਿਰ ਬਾਅਦ ਵਿੱਚ ਦਰਸ਼ਨ ਕਰਾਉਂਦੇ, ਨਹਾ ਧੋ ਕੇ ਆਪਾਂ ਇਸ਼ਨਾਨ ਕਰਕੇ। ਚੱਲਦੇ ਫਿਰ ਆਪਾਂ ਉੱਧਰ। ਆਪਾਂ ਕੀਰਤਪੁਰ ਸਾਹਿਬ ਤੋਂ ਤੁਰ ਪਏ ਤੇ 10 ਕੁ ਮਿੰਟ ਹੋਏ ਆ। ਆਪਾਂ ਨੇ ਜਿਵੇਂ ਕਿ ਕੱਲ੍ਹ ਦਰਸ਼ਨ ਵੀ ਕਰਾਏ ਆ ਉਹਦੇ, ਹੁਣ ਅੱਜ ਆਪਾਂ। ਹਾਂਜੀ ਬਈ, ਡੈਮ ਕੋ ਆਪਾਂ ਪੁੱਜ ਗਏ ਆ। ਨਹਿਰ ਆ ਬਾਈ, ਜਿੱਥੇ ਬਿਜਲੀ ਬਣਦੀ ਆ, ਬਿਜਲੀ ਬਣਦੀ ਆ। ਸ਼ਿਟ। ਡੈਮ ਉੱਪਰ ਜਾ ਕੇ ਦਿਖਾਉਂਦੇ ਤੁਹਾਨੂੰ ਪਾਣੀ ਸਾਰਾ ਪੜੂ ਵੀ ਆ। ਨਹੀਂ ਬਾਈ, ਇੱਥੇ ਲੱਤਾਂ ਪੜੂੰਗੀ ਆਪਣੀਆਂ ਬਾਈ। ਹਾਂ, ਕੀ ਕਰਨ ਲੱਗੇ ਵਿੱਚ?
ਕੁੰਡੀ ਲਾਣ ਲੱਗਿਆ।
ਕੁੰਡੀ ਲਾਣ ਲੱਗੇ। ਹਾਂ ਬਈ, ਡੈਮ ਇੱਧਰ ਚਾਹ ਵਾਸਤੇ ਕਰਤਾ, ਪਹਿਲਾਂ ਨਹੀਂ ਤਾਂ ਇੱਧਰ ਹੁੰਦਾ ਤਾ। ਫਿਰ ਕਰਕੇ ਇੱਧਰ ਕਰਤਾ ਡੈਮ।
ਓਏ ਆ ਲੈਣਾ ਨਹੀਂ ਤਾਂ।
ਆਹ ਡੈਮ ਬਈ। ਪਰਲੀ ਸਾਈਡ। ਹਾਂਜੀ ਬਈ, ਆਪਾਂ ਬਈ ਆ ਚੁੱਕੇ ਹਾਂ ਇੱਧਰ। ਇੱਧਰ ਥੱਲੇ ਕੱਚੀ ਨਹਿਰ, ਇੱਧਰ ਉੱਪਰ ਪੱਕੀ ਨਹਿਰ। ਥੱਲੇ ਨੂੰ ਇੱਕ ਕੱਚੀ ਕੱਢੀ, ਉੱਪਰ ਨੂੰ ਪੱਕੀ।
<laughs> ਜੈਲੇ ਦੇ ਬੱਕਰੇ ਨਹਾ ਕੇ ਗਏ।
ਹਾਂ। ਹਾਂ।
ਇੱਥੇ ਤੇ ਮਾਰੀ ਤੀ ਛਾਲ, ਦਿਖਾ ਮਾੜੀ। ਉਰੇ ਤੇ
ਇੱਥੇ ਮਾਰੀ ਦੀ।
ਜੈਲੇ ਤੇਰੇ ਬੱਕਰੇ ਨੇ ਮਾਰੀ।
ਕੱਲਾ ਹੀ ਆਂਦਾ। ਕਹਿੰਦਾ ਡੋਲਾ, ਕਹਿੰਦਾ ਡੋਲਾ ਲੈ ਕੇ ਆਂਦਾ ਵਾ।
5 ਲੱਖ ਦਾ ਵਿਕਿਆ ਉਹ। ਛਾਲ ਮਾਰੀ ਤੁਰ ਕੇ।
ਆ ਗਈ ਮਾਤਾ, ਆ ਗਈ ਮਾਤਾ।
ਆ ਗਈ ਮਾਤਾ, ਫੋਨ ਆ ਰਹੀ।
ਆ ਗਈ ਮਾਤਾ। ਜੋੜੇ ਪੁਲ। ਉਹ ਕਾਹਦੇ ਖੜ ਗਏ? ਆ ਗਏ ਬਈ, ਹੁਣ ਆ ਪੁਲ ਚੜ੍ਹ ਗਏ ਹੁਣ। ਕਿਲੋਮੀਟਰ ਰਹਿ ਗਿਆ। 5 ਲੱਖ ਦਾ। ਲੋ ਬਈ, ਪੰਜਾਬ ਦੀ ਹੱਦ ਮੁੱਕ ਗਈ, ਹਿਮਾਚਲ ਦੀ ਸ਼ੁਰੂ ਹੋ ਗਈ। ਉਹ ਪੰਜਾਬ ਦੀ ਹੱਦ ਮੁਕਾ ਦੀ ਹਿਮਾਚਲ। ਪਹਾੜਾਂ 'ਤੇ ਚੜ੍ਹਨਾ ਬਈ ਹੁਣ, ਹਿਮਾਚਲ ਦੇ ਪਹਾੜ ਘੁੰਮਣੇ ਆਪਾਂ ਨੇ।
ਜੈ ਮਾਤਾ ਦੀ ਭਗਤੋ, ਜੈ ਮਾਤਾ ਦੀ।
ਵੀ ਪੁੱਲ ਵਾਲੇ ਟੋਬੇ ਪੁੱਜ ਗਏ ਆਪਾਂ। ਸਾਰੀ ਟੀਮ ਆ ਖੜੀ। ਕੁਛ ਨਹੀਂ। ਚਲੋ ਚੱਲੀਏ ਬਾਈ ਗਾਹਾਂ ਨੂੰ।
ਆ ਦੇਖੋ ਜੀ, ਤੁਹਾਡੇ ਸਾਹਮਣੇ ਕੋਲਾ ਟੋਬਾ ਜੀ।
ਨਾਲਾ ਬਾਈ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ। ਆ ਪੰਜਵੀਂ ਛੇਵੀਂ ਗੇਲ ਨਾਲ ਲੱਗਿਆ, ਪੰਜਵੀਂ ਛੇਵੀਂ ਗੇਲ ਨਾਲ ਲੱਗਿਆ। ਬਾਈ ਪਹੁੰਚ ਗਏ ਆ ਹਿਮਾਚਲ ਦੀ ਪਹਾੜੀਆਂ ਦੇ ਵਿੱਚ। ਮਾਤਾ ਦੇ ਮੰਦਰ ਦਾ ਮੱਥਾ ਟੇਕ ਕੇ ਆਣਾ ਬਈ ਹਲੇ ਆਪਾਂ ਨੇ। ਕੋਲਾ ਦੇ ਟੋਬੇ ਨੂੰ ਆਏ ਤੇ ਦੋ ਮੁੰਡੇ ਕਹਿੰਦੇ ਨਹਾਉਣ ਆ ਗਏ, ਉਹ ਵੀ ਕਹਿੰਦੇ ਅਸੀਂ, ਮੈਂ ਕਿਹਾ ਫਿਰ ਨਹਾ ਲਓ, ਅਸੀਂ ਹੱਥ ਪੈਰ ਧੋ ਲੈਂਦੇ ਉਰੇ। ਪਾਣੀ ਐਤਕੀ ਘੱਟ ਆ, ਨਹੀਂ ਉੱਥੇ ਤੱਕ ਲੱਗਿਆ ਹੋਇਆ ਹੁੰਦਾ ਬੰਦਾ ਇੱਥੇ ਡੁੱਬੀ। ਦੂਈ, ਤੀਈ, ਚੌਥੀ, ਆ ਇਹ ਦੋ ਦੋ ਕਰਦੇ ਨੇ ਮੈਨੂੰ ਪੂਰੇ ਪੂਰੀ ਕਰਦੇ ਨੇ। ਬਾਬੇ ਆਪਾਂ ਨੇ ਨਵੀਂ ਐਨਕਾਂ ਦਿੱਤੀ ਜੰਪੀ ਜੰਪੂ ਵਾਲੀ। ਅਰੇ ਬਾਬੇ, ਤੇਰੀ ਵੀਡੀਓ ਕੈਮਰਾਮੈਨ, ਕੈਮਰਾਮੈਨ ਫੋਕਸ ਕਰੋ। ਅਯੋ ਦੇਖੋ ਪਹਾੜੀ, ਉਹਦੇ ਵਿੱਚ ਚਾਰ ਪਹਾੜੀਆਂ। ਅੱਜ ਵੀ ਰਸਤੇ ਵਿੱਚ ਤੇ ਮੀਂਹ ਪੈਣ ਲੱਗ ਗਿਆ ਨਾ। ਅੱਧੇ ਕੁ ਤੱਕ ਤਾਂ ਪੁੱਜ ਗਏ ਬਈ। ਵੀ ਭਿਓ ਤੇ ਜਾ, ਉਹ ਲਵਲੀ ਨਹੀਂ ਭਿਓ ਤੇ। ਆ ਭਾਫਾਂ ਦੇ ਕਿਵੇਂ ਨਿਕਲਦੀਆਂ? ਭਾਫਾਂ ਕਿੱਥੇ ਨਿਕਲਦੀਆਂ? ਵੀ ਸਾਰੇ ਉਰੀ ਖੜੇ ਸਾਡੇ ਥੱਲੇ। ਦੇਖ ਲਓ ਵੀ ਪਹਾੜ।
ਪੂਰਾ ਮੀਂਹ ਪੈਂਦਾ। ਮਾੜਾ ਥੋੜਾ ਨਾ ਬਹੁਤਾ ਇੱਥੇ ਤੇ ਪੈਣ ਲੱਗਿਆ।
ਜੀ ਬਾਈ, ਮੀਂਹ ਪੈਣ ਲੱਗ ਗਿਆ, ਰਸਤੇ 'ਚ ਮੌਸਮ ਬਹੁਤ ਖਰਾਬ ਹੋਇਆ ਹੋਇਆ। ਬਾਕੀ ਬਾਈ ਹੁਣ ਤੁਰੇ ਜਾ ਰਹੇ ਮੀਂਹ 'ਚ, ਸਾਰੇ ਐਨ ਗਿੱਲੇ ਹੋਏ ਹੋਏ ਆ। ਮੌਸਮ ਦੇਖੋ ਕਿੰਨਾ ਖਰਾਬ ਹੋਇਆ ਹੋਇਆ ਵੀਰੇ, ਸਾਰੇ ਗਿੱਲੇ ਹੋਏ ਹੋਏ ਆ। ਬਿਜਲੀ ਲਸ਼ਕਦੀ ਉਰੇ ਬਹੁਤ। ਤੁਹਾਨੂੰ ਬਾਕੀ ਅੱਗੇ ਪੰਚ ਬਾਈ ਅੱਗੇ ਆ, ਬਾਕੀ ਤੁਹਾਨੂੰ ਕਰਾਉਂਦੇ ਅੱਗੇ ਜਾ ਕੇ ਦਰਸ਼ਨ ਮਾਤਾ ਦੇ।
ਹਾਂਜੀ, ਪਹੁੰਚ ਗਏ ਮੰਦਰ ਦੇ, ਲਾਲ ਪੌੜੀ ਦੇ ਕੋਲ ਪਹੁੰਚ ਗਏ ਮਾਤਾ ਦੇ ਯਾਤਰੀ। ਲਾਲ ਪੌੜੀਆਂ ਆ ਗਈਆਂ ਇੱਥੋਂ, ਦੇਖ ਕੇ ਜਾਣਾ ਪੈਣਾ। ਹੌਲੀ ਹੌਲੀ ਕਰਦੇ ਹੀ ਆਓ, ਚੜ੍ਹਦੇ ਹੀ ਆਓ। ਆ ਬਈ ਦੁਕਾਨਾਂ, ਸ਼ੈੱਡ ਉਰੇ ਵਧੀਆ ਸ਼ੈੱਡ ਪਿਆ ਹੋਇਆ ਉੱਪਰ ਸਿਰੇ ਤੇ, ਨਹੀਂ ਬੰਦਾ ਭਿੱਜਦਾ ਹੀ ਜਾਂਦਾ। ਉਹ ਉੱਥੇ ਤੇ ਮਾੜਾ ਜਿਹਾ, ਬਾਕੀ ਗੈਲ ਲੱਗਦਾ ਇਹ। ਆ ਦੇਖੋ ਬਈ, ਆਪਾਂ ਉੱਪਰ ਨੂੰ ਜਾ ਰਹੇ ਹਾਂ। ਫਾਟਕ ਰੱਸੇ ਨਹੀਂ ਲੱਗਦੇ ਹੈਗੇ, ਰੱਸੇ 2-2 ਮਿੰਟ ਲਾ ਕੇ ਛੱਡੀ ਜਾਂਦੇ ਆ, ਤਾਂ ਕਰਕੇ ਘੱਟ ਟਾਈਮ ਲੱਗਦਾ। ਦੇਖੋ ਬਾਈ, ਖਾਸੀ ਉੱਚੀ ਆ ਗਏ, 17 ਕਿਲੋਮੀਟਰ ਥੋੜਾ ਨਹੀਂ ਹੁੰਦਾ, ਕਹਿਣਾ ਹੀ ਸੌਖਾ। ਬੱਦਲ ਹੈ ਬੱਦਲ ਹੈ, ਸਾਫ਼ ਦਿਖਦਾ ਬੱਦਲ ਕਿੱਥੇ ਤੇ ਆਉਂਦਾ, ਕਿੱਥੇ ਤੇ ਜਾਂਦਾ। ਆ ਦੇਖੋ ਬਈ, ਅੱਗੇ ਤੁਰਨਾ ਪੈਣਾ ਖਾਸਾ ਏ। ਇੱਥੇ ਤੇ ਹਟ ਗਿਆ ਮੀਂਹ ਆ ਕੇ। ਮੱਥਾ ਵਧੀਆ ਟੇਕ ਲਿਆ। ਹਾਂਜੀ ਵੀਰੇ, ਮੱਥਾ ਟੇਕ ਲਿਆ ਤਾਂ ਆਪਾਂ ਨੇ। ਉਹ ਮੱਥਾ ਟੇਕ ਕੇ ਥੱਲੇ ਆ ਗਏ ਤੇ ਆਪਾਂ। ਵਧੀਆ ਦਰਸ਼ਨ ਹੋਏ। ਲੈ ਫੋਟੋਗ੍ਰਾਫੀ ਚੰਦ ਵੀਰ ਲੈ। ਹਾਂ, ਗੁਰਪ੍ਰੀਤ ਵੀ ਲਿਖਾਇਆ ਹੋਇਆ ਗੱਲ ਵਾ, ਗੁਰਪ੍ਰੀਤ ਵੀ ਲਿਖਾਇਆ ਹੋਇਆ। ਬਾਈ ਹੁਣ ਮਾਤਾ ਦਾ ਦਰਸ਼ਨ ਕਰਾ ਦੇ ਤੁਹਾਨੂੰ। ਬਾਈ ਹੁਣ ਮਿਲਦੇ ਫਿਰ ਕਿਸੇ ਹੋਰ ਵਲੋਗ 'ਚ। ਸਤਿ ਸ਼੍ਰੀ ਅਕਾਲ ਜੀ।